ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਧੁੰਦ ਬਹੁਤ ਪਈ ਹੈ ਜੀ, ਅੱਜ ਸਵੇਰ ਸਵੇਰ ਦਾ ਟਾਈਮ ਹੈ। ਤੇ ਮੈਂ ਕਿਹਾ ਥੋੜ੍ਹੀ ਜਿਹੀ ਵੀਡੀਓ ਸ਼ਾਰਟ ਲੈ ਲਈਏ। ਇਹ ਵੀਡੀਓ ਜੀ ਭੈਣਾਂ ਲਈ ਆ ਖਾਸ। ਤੇ ਅੱਜ ਮੈਂ ਸਿਲਾਈ ਕਰ ਰਹੀ ਸੀਗੀ ਕੁੜਤਾ, ਜੈਂਟਸ ਕੁੜਤਾ। ਉਹਦੇ ਵਾਸਤੇ ਮੈਂ ਇੰਨੀ ਫੱਟੀ ਆਹ ਤਿਆਰ ਕਰ ਲਈ ਹੈ ਜਿੱਥੇ ਬਟਨ ਲੱਗਦੇ ਹੁੰਦੇ ਆ। ਤੇ ਇਹਦੇ ਵਾਸਤੇ ਨਾਲ ਇੱਕ ਮੈਂ ਫੱਟੀ ਤਿਆਰ ਕਰੀ ਇਸ ਤਰ੍ਹਾਂ ਕਰਕੇ। ਇਹ 1.25 ਇੰਚ, 1.5 ਇੰਚ ਦੀ ਹੁੰਦੀ ਹੈ। ਇਸ ਤਰ੍ਹਾਂ ਪੇਸਟ ਲਾ ਕੇ ਇਹਨੂੰ ਐਡ ਕਰ ਲਿਆ ਵਿੱਚ ਜਿੰਨੀ ਆਪਾਂ ਨੂੰ ਚਾਹੀਦੀ ਹੁੰਦੀ ਹੈ। ਉਸ ਤੋਂ ਬਾਅਦ ਇਹ ਕਿਨਾਰੀ 'ਤੇ ਇਹਦੇ ਸਿਲਾਈ ਲਾ ਲਈ ਜੀ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਆਂ ਵੀ ਇਹ ਕਿਸ ਤਰ੍ਹਾਂ ਜੜਾਈ ਕਰਨੀ ਹੈ ਇਹਦੀ। ਆਹ ਵਾਲਾ ਆਪਾਂ ਬਣਾ ਕੇ ਰੈਡੀ ਕਰ ਲਿਆ ਤੇ ਬਟਨ ਲੱਗਣਗੇ ਤੇ ਕਾਜ ਹੋਣਗੇ ਜੀ। ਤੇ ਉਹਦੇ ਵਾਸਤੇ ਆਪਾਂ ਕਮੀਜ਼ ਕਰ ਲੈਣਾ ਪੁੱਠਾ। ਕਮੀਜ਼ ਪੁੱਠਾ ਰੱਖ ਕੇ ਤੇ ਇਹਨੂੰ ਲਾਵਾਂਗੇ ਪੁੱਠੇ ਪਾਸੇ ਧਰ ਕੇ। ਇਹਦੇ ਵਾਸਤੇ ਜੀ ਇੱਥੋਂ ਆਪਾਂ ਜਦੋਂ ਆਏ ਇਹ ਪੇਸਟ ਲਾ ਕੇ ਤਿਆਰ ਕੀਤੀ ਤੇ ਨਾਲ ਨਾਲ ਆਪਾਂ ਨਿਸ਼ਾਨੀ ਲਾ ਲੈਣੀ ਹੈ, ਮਾਰਕ ਕਰ ਲੈਣਾ ਜਿੱਥੇ ਆਪਾਂ ਸਿਲਾਈ ਲਾਉਣੀ ਹੈ। ਆ ਵੀ ਮੇਰੀ ਇਸ ਤਰ੍ਹਾਂ ਕੀਤੀ ਹੈ, ਮਾਰਕ ਕੀਤਾ, ਸਿਲਾਈ ਲਾਈ ਹੋਈ ਹੈ। ਤੇ ਹੁਣ ਆਪਾਂ ਇਹ ਕਮੀਜ਼ ਇਧਰਲਾ ਪਾਸਾ ਪੁੱਠਾ ਤੇ ਇਹਦੇ ਉੱਪਰ ਆਪਾਂ ਇਹ ਇਸ ਤਰ੍ਹਾਂ ਕਰਕੇ ਆਏ, ਜਿਵੇਂ ਮੇਰੇ ਹੱਥ 'ਚ ਫੜੀ ਇਸੇ ਤਰ੍ਹਾਂ ਹੀ ਮੈਂ ਇਹਦੇ ਉੱਪਰ ਸਿਲਾਈ ਲਾ ਦੂੰਗੀ। ਤੇ ਬਣੇ ਰਹੋ ਤੁਸੀਂ ਵੀਡੀਓ ਤੇ, ਵਾਚ ਕਰਿਓ। ਤੇ ਇਹ ਉਹਨਾਂ ਲਈ ਹੈ ਵੀਡੀਓ ਜਿਹੜੀਆਂ ਭੈਣਾਂ ਮੇਰੇ ਵਾਂਗੂ ਘਰੇ ਬਹਿ ਕੇ ਸੂਟ ਸਟਿਚ ਕਰ ਲੈਂਦੀਆਂ। ਮੈਂ ਹੋਰ ਨਹੀਂ ਕਿਸੇ ਦੇ ਸੂਟ ਸਟਿਚ ਕਰਦੀ, ਮੈਂ ਆਪਣੇ ਘਰੇ ਘਰੇ ਸੂਟ, ਆਪਦੇ ਘਰ ਦੇ ਘਰ ਦੇ ਸੂਟ ਸਟਿਚ ਕਰਦੀ ਹਾਂ। ਇਸ ਤਰ੍ਹਾਂ ਜੀ ਆਪਾਂ ਸਿਲਾਈ ਸ਼ੁਰੂ ਕਰ ਲਈ ਹੈ ਲਾ ਕੇ। ਇਸ ਤਰ੍ਹਾਂ ਇਹ ਸਿੱਧਾ ਪਾਸਾ ਇਹ ਆਏ ਆ, ਇਹ ਉੱਪਰ ਇਹਦੇ ਇਦਾਂ ਹੀ ਆ ਜੂਗੀ। ਤੁਹਾਨੂੰ ਕਮੀਜ਼ ਸਿੱਧਾ ਕਰਕੇ ਆਪਾਂ ਦਿਖਾਵਾਂਗੇ। ਪਹਿਲਾਂ ਆਪਾਂ ਇੱਥੇ ਆਹ ਸਿਲਾਈ ਲਾਉਣੀ ਸਟਾਰਟ ਕੀਤੀ ਹੈ ਤੇ ਇਹਨੂੰ ਲਾ ਲਈਏ ਜੀ। ਸਿਲਾਈ ਆਪਾਂ ਐਂਡ ਤੀਕ ਲਾ ਲਈ ਹੈ ਜੀ, ਜਿੱਥੋਂ ਤੀਕ ਲਾਉਣੀ ਹੈ। ਜਿੱਥੇ ਫੱਟੀ ਦਾ ਆਪਾਂ ਐਂਡ ਕਰਨਾ, ਉੱਥੋਂ ਤੀਕ ਇਹਦੀ ਸਿਲਾਈ ਲਾ ਲਈ ਹੈ। ਇਸ ਤਰ੍ਹਾਂ ਇਹ ਲੱਗੀ ਹੈ ਸਿਲਾਈ ਜੀ, ਦੇਖੋ ਇੱਥੋਂ ਤੀਕ ਲੈ ਆਂਦੀ, ਐ ਛੱਡਤੀ ਆਪਾਂ ਸਿੱਧੀ ਇਹ, ਠੀਕ ਹੈ ਜੀ। ਤੇ ਹੁਣ ਆਪਾਂ ਇਹਨੂੰ ਇਹ ਇਸੇ ਤਰ੍ਹਾਂ ਹੀ ਫੜੀ ਵੀ ਇਹ ਇਦਾਂ ਇੱਥੇ ਫੋਲਡ ਹੋ ਕੇ ਇਹਦੇ ਉੱਪਰ ਆ ਜੂਗੀ ਇਸ ਤਰ੍ਹਾਂ ਕਰਕੇ। ਹੁਣ ਆਪਾਂ ਇੱਥੇ ਇਹਨੂੰ ਸਿੱਧਾ ਸਾਰਾ ਕਰਕੇ ਇੱਥੇ ਆਪਾਂ ਸਿਲਾਈ ਲਾਉਂਦੇ ਜਾਵਾਂਗੇ ਇਹਦੀ ਇਸ ਤਰ੍ਹਾਂ ਕਰਕੇ ਨਾ, ਥੋੜ੍ਹੇ ਜਿਹੇ ਨਹੁੰਆਂ ਦੇ ਨਾਲ ਇਹਨੂੰ ਆਪਾਂ ਇੱਥੋਂ ਇਹ ਸਾਰਾ ਸੈੱਟ ਕਰ ਲਾਂਗੇ। ਤੁਸੀਂ ਪ੍ਰੈਸ ਵੀ ਲਾ ਸਕਦੇ ਆ ਤੇ ਉਹਦੇ ਨਾਲ ਸਫਾਈ ਜ਼ਿਆਦਾ ਆਉਂਦੀ ਹੈ, ਕਾਹਲ ਕਰਨ ਦੀ ਲੋੜ ਨਹੀਂ ਹੁੰਦੀ ਜੀ। ਜੇ ਆਪਾਂ ਚੀਜ਼ ਵਧੀਆ ਬਣਾਉਣੀ ਹੈ, ਥੋੜ੍ਹਾ ਜਿਹਾ ਸਹਿਜ ਮਤੇ ਨਾਲ ਕੰਮ ਕਰਾਂਗੇ, ਹੈ ਨਾ, ਦੇਖ ਕੇ ਕਰਾਂਗੇ ਕੰਮ, ਤਾਂ ਆਪਣੀ ਸਫਾਈ ਆਟੋਮੈਟਿਕ ਹੀ ਆਊਗੀ। ਸਫਾਈ ਨਾਲ ਹੀ ਚੀਜ਼ ਸੋਹਣੀ ਲੱਗਦੀ ਹੁੰਦੀ ਹੈ, ਭਾਵੇਂ ਘਰ ਹੋਵੇ ਤੇ ਭਾਵੇਂ ਸੂਟ ਹੋਵੇ ਤੇ ਭਾਵੇਂ ਆਪਣਾ ਆਪ ਹੀ ਹੋਵੇ।
ਜੇ ਆਪਾਂ ਆਪਦਾ ਆਪ ਸਵਾਰ ਕੇ ਰੱਖਾਂਗੇ, ਘਰ ਬਾਰ ਸਵਾਰ ਕੇ ਰੱਖਾਂਗੇ, ਹੈ ਨਾ, ਉਹ ਸੋਹਣਾ ਲੱਗਦਾ। ਉਸੇ ਤਰ੍ਹਾਂ ਹੀ ਸੂਟ ਨੂੰ ਜੇ ਆਪਾਂ ਥੋੜ੍ਹੀ ਜਿਹੀ ਫਿਨਿਸ਼ਿੰਗ ਦਿਆਂਗੇ, ਸਫਾਈ ਦਿਆਂਗੇ, ਤਾਂ ਸੂਟ ਐਟੋਮੈਟਿਕ ਹੀ ਸੋਹਣਾ ਬਣ ਜੂਗਾ। ਥੋੜ੍ਹੀਆਂ ਥੋੜ੍ਹੀਆਂ ਗੱਲਾਂ, ਛੋਟੀਆਂ ਛੋਟੀਆਂ ਗੱਲਾਂ ਹੁੰਦੀਆਂ ਜਿਨ੍ਹਾਂ ਦਾ ਧਿਆਨ ਰੱਖਣ ਦੀ ਲੋੜ ਹੁੰਦੀ ਹੈ। ਅਤੇ ਹੁਣ ਆਪਾਂ ਸਿਲਾਈ ਸਟਾਰਟ ਕਰ ਲਈ ਹੈ ਅਤੇ ਇਹਨੂੰ ਆਪਾਂ ਲਾਵਾਂਗੇ। ਤੁਸੀਂ ਚਾਹੋ ਤਾਂ ਜੇ ਤੁਹਾਨੂੰ ਲੱਗੇ ਤਾਂ ਇਹਦੀ ਆਹ ਜਿਹੜੀ ਟਾਕੀ ਆਪਾਂ ਸਿਉਣ ਲਾਈਏ ਤੇ ਆਪਾਂ ਛੋਟੇ ਛੋਟੇ ਕੱਟ ਵੀ ਲਾ ਸਕਦੇ ਆ, ਫਿਰ ਖਿੱਚ ਨਹੀਂ ਪੈਂਦੀ। ਅਤੇ ਆਪਾਂ ਸਿਲਾਈ ਕੰਪਲੀਟ ਕਰ ਲਈਏ। ਸਿਲਾਈ ਲਾਉਂਦੇ ਲਾਉਂਦੇ ਆਪਾਂ ਹੁਣ ਇੱਥੋਂ ਤੀਕ ਆ ਗਏ ਹਾਂ ਜੀ, ਜਿੱਥੇ ਆਪਣੀ ਆਹ ਚੀਜ਼ ਬਣਦੀ ਹੁੰਦੀ ਆ ਫੱਟੀ ਦੀ। ਇਹਦੇ ਵਾਸਤੇ ਤੁਸੀਂ ਜਿਹੜੀ ਆਹ ਚੀਜ਼ ਹੈ ਇਹਨੂੰ ਇਹਦੇ ਬਰਾਬਰ ਲੈ ਜਾਣਾ, ਥੱਲੇ ਨਾ ਆਵੇ ਮਤਲਬ ਕਿ ਸੂਈ ਦੇ, ਅਤੇ ਇਹਦੇ ਬਰਾਬਰ ਲਿਜਾ ਕੇ ਤੁਸੀਂ ਜਿਹੜੇ ਇਹ ਸ਼ੀਟ ਨੂੰ ਇਸੇ ਤਰ੍ਹਾਂ ਹੀ ਕਰਕੇ ਫੋਲਡ ਕਰ ਲਿਓ ਉਸ ਹਿਸਾਬ ਨਾਲ ਵਿੱਚ ਉਹਦੇ ਜਿਹੜਾ ਆਪਣਾ ਕੱਪੜਾ ਹੋਇਆ, ਅਤੇ ਫਿਰ ਹੌਲੀ ਹੌਲੀ ਸਟਿਚ ਇਹਨੂੰ ਕਰਦੇ ਜਾਇਓ। ਇਹ ਥੋੜ੍ਹਾ ਜਿਹਾ ਕੰਮ ਆਰਾਮ ਦੇ ਨਾਲ ਕਰਨ ਵਾਲਾ ਹੁੰਦਾ ਜੀ। ਕੋਈ ਵੀ ਚੀਜ਼ ਆ, ਹੈ ਨਾ, ਭਾਵੇਂ ਬੱਚਾ ਅਤੇ ਭਾਵੇਂ ਬਜ਼ੁਰਗ ਆ ਅਤੇ ਭਾਵੇਂ ਕੋਈ ਬੇਜਾਨ ਚੀਜ਼ ਆ, ਹਰ ਇੱਕ ਚੀਜ਼ ਸਮਾਂ ਭਾਲਦੀ ਆ, ਥੋੜ੍ਹਾ ਜਿਹਾ ਟਾਈਮ ਭਾਲਦੀ ਆ। ਜੇ ਟਾਈਮ ਆਪਾਂ ਦੇਵਾਂਗੇ, ਹੈ ਨਾ, ਕਿਸੇ ਨੂੰ ਵੀ, ਤਾਂ ਉਹ ਚੀਜ਼ ਵਧੀਆ ਬਣ ਜਾਂਦੀ ਹੈ, ਬਣ ਜਾਂਦੀ ਹੈ ਵਧੀਆ, ਪਰ ਥੋੜ੍ਹਾ ਜਿਹਾ ਟਾਈਮ ਲੱਗਦਾ। ਕਾਹਲ ਨਹੀਂ ਕਰਨੀ ਚਾਹੀਦੀ, ਜਿਹੜਾ ਹੋਣਾ ਕੰਮ ਉਹ ਹੋ ਕੇ ਰਹਿੰਦਾ ਵਾ। ਇਸ ਤਰ੍ਹਾਂ ਆਪਾਂ ਇੱਥੇ ਲੈ ਆਏ ਹਾਂ ਇਹਨੂੰ ਕਰਕੇ ਜੀ। ਤੁਸੀਂ ਕਿਸੇ ਵੀ ਚੀਜ਼ ਨੂੰ ਟਾਈਮ ਦੇ ਕੇ ਦੇਖੋ, ਸਫਲਤਾ ਤੁਹਾਡੇ ਪੈਰ ਚੁੰਮੂਗੀ, ਏਡੀ ਗੱਲ ਨਹੀਂ ਗੀ ਹੁੰਦੀ, ਪਰ ਥੋੜ੍ਹਾ ਜਿਹਾ ਸਬਰ ਸੰਤੋਖ ਰੱਖਣਾ ਪੈਂਦਾ ਹੁੰਦਾ। ਅਤੇ ਹੁਣ ਆਪਾਂ ਇਹਨੂੰ ਇਹਦੀ ਆਪਾਂ ਇੱਥੇ ਬਣਾ ਦਈਏ ਉਹ ਵਾਲੀ ਜਗ੍ਹਾ 'ਤੇ ਡੱਬੀ ਜਿਹੀ ਬਣਾ ਦਈਏ ਜਿਹੜੀ ਬਣਦੀ ਹੁੰਦੀ, ਇੱਥੇ ਆਪਾਂ ਬਣਾਉਣੇ ਹੁੰਦੇ ਹਾਂ। ਕਮੀਜ਼ਾਂ ਦੇ ਤੁਸੀਂ ਦੇਖੀ ਹੋਊਗੀ, ਜਿਹੜੀਆਂ ਭੈਣਾਂ ਜਾਣਦੀਆਂ ਉਹਨਾਂ ਨੂੰ ਤਾਂ ਚਲੋ ਕੋਈ ਗੱਲ ਨਹੀਂ, ਹੈ ਨਾ। ਥੱਲੇ ਟੋਹ ਕੇ ਜ਼ਰੂਰ ਚੈੱਕ ਕਰਿਓ ਜੀ, ਜਿਹੜਾ ਥੱਲੜਾ ਆਪਣਾ ਕੱਪੜਾ ਉਹ ਸਹੀ ਆ ਰਿਹਾ ਵਾ। ਇਸ ਤਰ੍ਹਾਂ ਕਰਕੇ ਤੁਸੀਂ ਇਹਦੀ ਇਹ ਫੱਟੀ ਬਣਾ ਲਿਓ। ਇੱਥੇ ਦੋ ਵਾਰਾਂ ਸਿਲਾਈ ਲਾ ਲਿਓ, ਕਿਉਂਕਿ ਜੀ ਇੱਥੇ ਹੈ ਨਾ ਬਟਨ ਖੋਲ੍ਹਣ ਲੱਗਿਆ ਕਈ ਵਾਰ ਕੱਸ ਪੈ ਜਾਂਦਾ। ਜਦੋਂ ਬਟਨ ਖੋਲ੍ਹਾਂਗੇ ਆਪਾਂ ਇੱਕਦਮ ਜ਼ੋਰ ਨਾਲ ਖੋਲ੍ਹਦੇ ਹਾਂ ਅਤੇ ਉਦੋਂ ਇੱਥੇ ਕੱਸ ਪੈ ਸਕਦਾ, ਇੱਥੇ ਦੂਹਰਾ ਦੂਹਰਾ ਕਰਕੇ ਆਪਾਂ ਇੱਥੇ ਬਾਹਾ ਲਾ ਲਾਂਗੇ। ਇਸ ਲਈ ਮੈਂ ਕਹਿੰਦੀ ਹੁੰਦੀ ਹਾਂ ਹਰ ਇੱਕ ਚੀਜ਼ ਨੂੰ ਸਮਾਂ ਦਿਓ, ਟਾਈਮ ਦਿਓ ਅਤੇ ਸਫਾਈ ਜ਼ਰੂਰ ਆਊਗੀ। ਸਹਿਜ ਮਤੇ ਨਾਲ ਆਪਾਂ ਕੰਮ ਕਰਕੇ ਸਬਰ ਦੇ ਨਾਲ ਬਹੁਤ ਅੱਗੇ ਜਾ ਸਕਦੇ ਹਾਂ। ਠੀਕ ਹੈ ਜੀ।
ਆਹ ਲਓ ਜੀ, ਆਪਾਂ ਸਿਲਾਈ ਲਾ ਕੇ ਕੰਪਲੀਟ ਕਰਤਾ। ਤੁਸੀਂ ਇਹ ਚੈੱਕ ਕਰ ਸਕਦੇ ਹੋ ਬਣੀ ਵੀ ਆਪਣੀ ਫੱਟੀ ਦੀ ਸ਼ੇਪ ਇੱਥੋਂ। ਇਸ ਤਰ੍ਹਾਂ ਕਰਕੇ ਤੁਸੀਂ ਸਿਲਾਈ ਲਾ ਲਿਓ ਜੀ। ਤੇ ਹਰ ਇੱਕ ਚੀਜ਼ ਨੂੰ ਸਮਾਂ, ਹਰ ਇੱਕ ਨੂੰ ਸਮਾਂ ਜ਼ਰੂਰ ਦਿਓ ਤੇ ਤੁਹਾਨੂੰ ਕਾਮਯਾਬੀ ਜ਼ਰੂਰ ਮਿਲੇਗੀ। ਅੱਜ ਦੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਪਲੀਜ਼ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਇਸ ਤਰ੍ਹਾਂ ਆਪਾਂ ਕੁੜਤੇ ਦੀ ਰੈਡੀ ਕਰ ਲਈ ਆ। ਹੁਣ ਆਪਾਂ ਇਹਦੇ ਲਾਵਾਂਗੇ ਇੱਥੇ ਜੇਬ, ਤੇ ਕਿਉਂਕਿ ਵੀਡੀਓ ਗਾਂਹ ਮੈਂ ਨਹੀਂ ਬਣਾਉਂਦੀ, ਕਾਫੀ ਲੰਬੀ ਹੋ ਜੂਗੀ। ਤੇ ਇੱਥੇ ਤੁਸੀਂ ਪ੍ਰੈਸ ਮਾਰ ਕੇ ਇਹਦੀ ਸਫਾਈ ਲਿਆ ਕੇ ਪੂਰੇ ਮਾਰਕ ਕਰਕੇ ਜੇਬ ਲਾ ਸਕਦੇ ਹੋ। ਤੇ ਠੀਕ ਹੈ ਜੀ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। Thank you for watching. ਧੰਨਵਾਦ ਜੀ ਸਾਰਿਆਂ ਦਾ। ਇਹ ਵੀਡੀਓ ਜੀ ਆਪਾਂ ਨਾਲ ਹੀ ਦੇ ਦਈਏ। ਇਹ ਮੈਂ ਕਫ ਕਿਵੇਂ ਪੇਸਟ ਕਰੀਦੇ ਆ, ਕਿਵੇਂ ਬਣਾਈਦੇ ਆ, ਕਫ ਦੀ ਵੀਡੀਓ ਬਣਾਈ ਸੀ ਤੇ ਵਿੱਚ ਹੀ ਮੈਂ ਐਡ ਕਰਨ ਲੱਗੀ ਆ। ਮੈਂ ਕਿਹਾ ਛੋਟੀ ਜਿਹੀ ਵੀਡੀਓ ਕੀ ਹੋਰ ਬਣਾਉਣੀ ਆ। ਸਭ ਤੋਂ ਪਹਿਲਾਂ ਤੁਸੀਂ ਕਫ ਲੈ ਲੈਣੇ ਆ, ਬਾਜ਼ਾਰ 'ਚੋਂ ਮਿਲ ਜਾਂਦੇ ਆ ਜੀ ਹਰ ਇੱਕ ਚੀਜ਼, ਸਾਰੀਆਂ ਭੈਣਾਂ ਨੂੰ ਪਤਾ ਹੀ ਹੁੰਦਾ ਜਿਹੜੇ ਸਟਿਚ ਕਰਦੀਆਂ ਹਨਾ। ਉਸ ਤੋਂ ਬਾਅਦ ਤੁਸੀਂ ਕਾਲਰ ਆਪਦੇ ਮਿਣ ਲੈਣੇ। ਇਹ 10 ਇੰਚ ਦੇ ਹੁੰਦੇ ਆ, ਕੋਈ ਤਾਂ 10 ਇੰਚ ਦਾ ਕਾਲਰ ਲੱਗ ਜਾਂਦਾ, ਕੋਈ ਛੋਟਾ ਲੱਗਦਾ, ਜਿਵੇਂ 8.5, 9 ਜਾਂ 9.5 ਇੰਚ ਲੱਗਦਾ। ਉਹਨੂੰ ਕੱਟ ਕੇ ਉਸੇ ਤਰ੍ਹਾਂ ਸ਼ੇਪ ਦੇ ਕੇ ਤੁਸੀਂ ਪ੍ਰੈਸ ਦੇ ਨਾਲ ਲਾ ਕੇ ਤੇ ਫਿਰ ਇਸ ਤਰ੍ਹਾਂ ਇਹਦੀ ਸਿਲਾਈ ਲਾ ਲਿਓ, ਥੋੜ੍ਹਾ ਜਿਹਾ ਛੱਡ ਲਿਓ ਇਹਨੂੰ ਤੇ ਸਿਲਾਈ ਲਾ ਕੇ ਇਹਦੀ ਫਿਨਿਸ਼ਿੰਗ ਪ੍ਰੈਸ ਦੇ ਨਾਲ ਉੱਤੋਂ ਪ੍ਰੈਸ ਲਾ ਕੇ ਇਹਦੀ ਫਿਨਿਸ਼ਿੰਗ ਕਰ ਲਿਓ ਤੁਸੀਂ। ਤੇ ਉਸ ਤੋਂ ਬਾਅਦ ਜੀ ਇਹਨੂੰ ਜਿਹੜੀ ਇਹਦੀ ਨਾਲ ਦੀ ਸਾਈਡ ਲਾਉਣੀ ਆ ਆਪਾਂ, ਬੈਕ ਸਾਈਡ ਹੈ ਨਾ, ਇਹਨੂੰ ਰੈਡੀ ਕਰਨਾ, ਉਹ ਕੰਨੀ ਵਾਲੀ ਚਾਹੀਦੀ ਹੈ, ਪਰ ਇੱਥੇ ਮੇਰੇ ਕੋਲ ਕੰਨੀ ਵਾਲਾ ਕੱਪੜਾ ਨਹੀਂ ਸੀਗਾ ਤੇ ਮੈਂ ਇੰਟਰਲੋਕ ਕਰਕੇ ਇਹ ਬਣਾਈ ਆ। ਤੇ ਹੁਣ ਆਪਾਂ ਇਹ 'ਤੇ ਜੜਨ ਲੱਗੇ ਆ ਕੱਪੜਾ ਜਿਹੜਾ ਨਾਲ ਅਟੈਚ ਕਰਨਾ ਇਹਦੇ, ਉਹ ਇਸ ਤਰ੍ਹਾਂ ਇੱਕ ਸਾਈਡ ਤੋਂ ਸਿਲਾਈ ਧਰ ਕੇ ਇਹਦੀ ਥੋੜ੍ਹਾ ਜਿਹਾ ਛੱਡ ਲੈਣਾ ਸਿਲਾਈ ਜੋਗਾ, ਇੱਥੇ ਆਪਾਂ ਇੰਟਰਲੋਕ ਕਰਾਂਗੇ, ਨਹੀਂ ਤਾਂ ਕੰਨੀ ਦਾ ਹਿਸਾਬ ਜਿਹਾ ਆ ਜਾਂਦਾ ਹੁੰਦਾ ਜੇ ਕੰਨੀ ਵਾਲਾ ਕੱਪੜਾ ਹੋਵੇ ਤਾਂ। ਤੇ ਉਸੇ ਸ਼ੇਪ 'ਤੇ ਐਂ ਵਲ ਨਾ ਪੈਣ ਦਿਓ, ਥੋੜ੍ਹੇ ਜਿਹੇ ਸਹਿਜ ਮਤੇ ਦੇ ਨਾਲ ਇਸ ਤਰ੍ਹਾਂ ਇਹਨੂੰ ਫੇਰ ਆਪਾਂ ਉਸੇ ਸ਼ੇਪ ਦੇ ਵਿੱਚ ਸਿਲਾਈ ਲਾ ਲੈਣੀ ਆ, ਜਿਵੇਂ ਆਪਣੇ ਕਫ ਦੀ ਸ਼ੇਪ ਹੈਗੀ ਆ। ਸਿਲਾਈ ਲਾਉਣ ਤੋਂ ਬਾਅਦ ਜੀ ਇਹਨੂੰ ਤੇ ਫਿਰ ਆਪਾਂ ਐਕਸਟਰਾ ਕੱਪੜਾ ਜਿਹੜਾ ਸਾਰਾ ਵਾਧੂ ਕੱਪੜਾ ਪਾਸੇ ਆਸੇ ਤੋਂ ਕੱਟ ਲਾਂਗੇ, ਚੈੱਕ ਕਰ ਲਾਂਗੇ ਸਿਲਾਈ ਲਾਉਣ ਤੋਂ ਬਾਅਦ ਆਪਣੇ ਕਦੇ ਵਲ ਤਾਂ ਨਹੀਂ ਪਿਆ ਗਾ ਇਹਦੇ ਵਿੱਚ। ਜੇ ਵਲ ਪਿਆ ਜੇ ਫਿਰ ਕਫ ਦੀ ਜਦੋਂ ਆਪਾਂ ਬਾਂਹ 'ਤੇ ਜੜਦੇ ਹਾਂ ਕਫ ਨੂੰ, ਫਿਰ ਸਿਲਾਈ ਨਹੀਂ ਆਉਂਦੀ, ਸਫਾਈ ਨਹੀਂ ਆਉਂਦੀ ਜੀ, ਸੋਹਣਾ ਨਹੀਂ ਲੱਗਦਾ ਗਾ। ਤੇ ਇਸ ਲਈ ਤਾਂ ਹੀ ਪਹਿਲਾਂ ਧਿਆਨ ਨਾਲ ਕਰੋ ਜੀ। ਬਹੁਤ ਸੋਹਣਾ ਸੌਖਾ ਹੈ ਘਰੇ ਕੱਪੜਾ ਸਟਿਚ ਕਰਨਾ, ਸਿਲਾਈ ਕਰਨਾ, ਕਿਉਂਕਿ ਪ੍ਰੈਸ ਨਾਲ ਚਿਪਕਾਉਣ ਵਾਲੇ ਕਾਲਰ, ਕਫ, ਫੱਟੀ ਸਭ ਕੁਛ ਮਿਲ ਜਾਂਦਾ। ਤੇ ਇਸ ਤਰ੍ਹਾਂ ਲਾ ਕੇ ਤੁਸੀਂ ਇਹਨੂੰ ਰੈਡੀ ਕਰ ਸਕਦੇ ਆ। ਤੁਹਾਨੂੰ ਮੇਰੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਪਲੀਜ਼ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਬਣੇ ਰਹੋ ਵੀਡੀਓ ਤੇ, ਤੇ ਫੁੱਲ ਵਾਚ ਕਰ ਲਿਆ ਕਰੋ ਵੀਡੀਓ, ਤੁਹਾਡੇ ਸਪੋਰਟ ਦੀ ਲੋੜ ਹੈ ਜੀ। Thank you ਜੀ ਸਾਰਿਆਂ ਦਾ, welcome.